ਜੀ IPS ਤੇ ਸ਼੍ਰੀ ਤੁਸ਼ਾਰ ਗੁਪਤਾ IPS SSP ਸ਼੍ਰੀ ਮੁਕਤਸਰ ਸਾਹਿਬ ਦੇ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਆਦਮੀ, ਪ੍ਰਾਈਵੇਟ ਆਦਮੀ ਆਪਦਾ ਵੈਪਨ ਲੈ ਕੇ ਉਹਦੀ ਫੋਟੋ ਸੋਸ਼ਲ ਮੀਡੀਆ ਤੇ ਅਪਲੋਡ ਨਹੀਂ ਕਰ ਸਕਦਾ। ਇਸ ਦੇ ਨਾਲ ਅਸਲਾ ਜਿਹੜਾ ਪ੍ਰਮੋਟ ਹੁੰਦਾ ਹੈ ਤੇ ਆਮ ਲੋਕਾਂ ਦੇ ਮਨ 'ਚ ਵੀ ਡਰ ਪੈਂਦਾ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਅਸੀਂ ਸਾਡੇ ਐਸਆਈ ਗੁਰਮੀਤ ਸਿੰਘ ਥਾਣੇ ਬੈਠੇ ਸੀ ਤੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ। ਇੱਕ ਨੌਜਵਾਨ ਲੜਕਾ ਆਪਦੇ ਹੱਥ ਵਿੱਚ ਇੱਕ 12 ਬੋਰ ਰਾਈਫਲ ਤੇ ਰਿਵਾਲਵਰ ਫੜ ਕੇ ਹਵਾ 'ਚ ਲਹਿਰਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਉਹਨੇ ਇੱਕ ਗੱਡੀ ਹੈ PB 03 AT 1236 Skoda black colour ਦੀ, ਉਹ ਤੇ ਲੇਜ਼ਰ ਲਾਈਟਾਂ ਵੀ ਲਾਈਆਂ ਸੀਗੀਆਂ। ਉਸ ਗੱਡੀ ਵਿੱਚ ਉਹਨੇ ਭੜਕਾਊ ਗਾਣਾ ਲਾ ਕੇ ਇੱਕ ਪੁਲਿਸ ਨਾਕੇ ਦੀ ਨਾਲ ਵੀਡੀਓ ਪਾਈ ਸੀ ਤੇ ਜਿਹੜੀ ਕਾਨੂੰਨ ਦੀ ਉਲੰਘਣਾ ਕੀਤੀ ਸੀ। ਇਹਦੇ ਵਿੱਚ ਅਸੀਂ ਜਿਹੜਾ ਜੋ ਲੜਕਾ ਵੈਰੀਫਾਈ ਕੀਤਾ, ਇਹਦਾ ਨਾਂ ਸੀ ਜੀਵਨਜੋਤ ਸਿੰਘ ਪੁੱਤਰ ਕੇਵਲ ਸਿੰਘ ਵਾਸੀ ਕੋਟ ਭਾਈ। ਇਹ ਵੀ ਪਤਾ ਲੱਗਾ ਵੀ ਇਹਦੇ ਕੋਲ ਆਪਦਾ ਕੋਈ ਵੈਪਨ ਨਹੀਂ ਹੈ, ਵੀ ਜਿਹੜੇ ਵੈਪਨ ਹੈ ਵੀ ਕਿਸੇ ਬੰਦੇ ਦੇ ਨੇ ਵੀਡੀਓ 'ਚ ਸ਼ੋਅ ਕੀਤੇ ਆ। ਜਿਹਦੇ ਸੰਬੰਧ 'ਚ ਅਸੀਂ FIR number 186 ਮਿਤੀ 30/11/24 ਅੰਡਰ ਸੈਕਸ਼ਨ 25, 27, 53 ਆਰਮਜ਼ ਐਕਟ PS ਕੋਟ ਭਾਈ ਦਰਜ ਰਜਿਸਟਰ ਕਰਕੇ ਦੋਸ਼ੀ ਜੀਵਨਜੋਤ ਸਿੰਘ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ। ਜਿਹੜੀ ਗੱਡੀ ਹੈ PB 03 AT 1236, ਇਹ ਵੀ ਅਸੀਂ ਰਿਕਵਰ ਕਰ ਲਈ ਹੈ। ਜਿਹੜਾ ਬਾਅਦ ਵੈਰੀਫਾਈ ਕਰਨ ਤੋਂ ਬਾਅਦ ਪਤਾ ਲੱਗਾ ਵੀ ਜਿਹੜਾ ਵੈਪਨ ਹੈ ਗੁਰਨੈਲ ਸਿੰਘ ਸਨ ਆਫ ਸੰਪੂਰਨ ਸਿੰਘ ਵਾਸੀ ਕੋਟ ਭਾਈ ਦੇ ਨੇ। ਤੇ ਗੁਰਨੈਲ ਸਿੰਘ ਦੇ ਖਿਲਾਫ ਵੀ ਅਸੀਂ ਬਣਦੀਆਂ ਧਾਰਾਵਾਂ ਦੇ ਤਹਿਤ ਕਾਨੂੰਨੀ ਕਾਰਵਾਈ ਕਰਾਂਗੇ। ਤੇ ਮੇਰੀ ਆਮ ਲੋਕਾਂ ਨੂੰ, ਪਬਲਿਕ ਨੂੰ ਅਪੀਲ ਹੱਥ ਜੋੜ ਕੇ ਵੀ ਇਸੇ ਤਰ੍ਹਾਂ ਦਾ ਕੋਈ ਵੀ ਕੰਮ ਨਾ ਕਰੋ ਜੋ ਸਾਨੂੰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਲੋੜ ਪਵੇ, ਤੇ ਨਾ ਹੀ ਕੋਈ ਵੈਪਨ ਦੀ ਫੋਟੋ, ਵੈਪਨ ਹੱਥ 'ਚ ਫੜ ਕੇ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਜਾਵੇ।